ਏਅਰ ਕੈਨੇਡਾ ਦੀ ਜਿਹੜੀ ਸਟ੍ਰਾਈਕ ਹੈ, ਕਹਿੰਦੇ ਨੇ ਹੁਣ ਮੁੱਕ ਗਈ ਹੈ ਔਰ ਇੱਕ ਡੀਲ ਬਣ ਗਈ, ਟੈਂਟੇਟਿਵ ਡੀਲ ਜਿਹਨੂੰ ਕਹਿੰਦੇ ਨੇ। ਔਰ ਫਲਾਈਟ ਅਟੈਂਡੈਂਟਸ ਦੀ ਜਿਹੜੀ ਯੂਨੀਅਨ ਹੈ ਔਰ ਜਿਹੜੀ ਗੱਲਬਾਤ ਹੋਈ ਇਹਨਾਂ ਦੀ, ਉਹ ਕਹਿੰਦੇ ਨੇ ਇੱਕ ਪਾਸੇ ਨੂੰ ਆ ਕੇ ਹੁਣ ਲੱਗਦੀ ਨਜ਼ਰ ਆ ਰਹੀ ਹੈ।
ਬਿਲਕੁਲ ਜੀ, ਏਅਰ ਕੈਨੇਡਾ ਦੇ ਜਿਹੜੇ ਫਲਾਈਟ ਅਟੈਂਡੈਂਟਸ ਹੈ, ਉਹਨਾਂ ਦੀ ਇੱਕ ਬਹੁਤ ਵੱਡੀ ਮੰਗ ਸੀ ਕਿ ਜਦੋਂ ਗਰਾਊਂਡ ਵਰਕ ਕਰਦੇ ਸੀ, ਉਹਦੀ ਉਹਨਾਂ ਨੂੰ ਪੇ ਨਹੀਂ ਦਿੱਤੀ ਜਾਂਦੀ ਸੀ। ਉਹ ਇਸ ਗਰਾਊਂਡ ਵਰਕ ਦੇ ਜਿਹੜੇ ਘੰਟੇ ਗਿਣੀਏ ਨਾ, ਤਾਂ ਲਗਭਗ 1 ਘੰਟਾ ਉਹਨਾਂ ਦਾ ਹਰ ਵਾਰੀ ਡਿਊਟੀ ਤੇ ਜਦੋਂ ਆਉਂਦੇ ਸੀ, ਉਦੋਂ 1 ਘੰਟਾ ਤਾਂ ਜ਼ਰੂਰ ਹੀ ਉਹਨਾਂ ਦਾ ਅਨਪੇਡ ਹੁੰਦਾ ਸੀ।
ਅਨਪੇਡ ਹੁੰਦਾ ਸੀ।
ਕੰਮ ਕਰਦੇ ਸੀ।
ਜ਼ਿਆਦਾ ਹੀ ਹੋਣਾ ਜੀ, ਹਾਂ।
ਹਾਂਜੀ, ਚਲੋ ਘੰਟਾ ਘੱਟੋ ਘੱਟ, ਜਾਣੀ ਜੇ ਮਹੀਨੇ ਦੇ ਵਿੱਚ ਉਹਨਾਂ ਨੇ 20 ਦਿਨ ਵੀ ਕੰਮ ਕੀਤਾ, 25 ਦਿਨ ਵੀ ਕੰਮ ਕੀਤਾ, ਤਾਂ ਲਗਭਗ 20, 25, 30 ਘੰਟਿਆਂ ਦੀ ਪੇ ਉਹਨਾਂ ਦੀ ਮਾਰੀ ਜਾਂਦੀ ਸੀ।
ਉਹ ਹਫ਼ਤੇ ਦੀ ਆਲਮੋਸਟ ਮਾਰੀ ਜਾਂਦੀ ਸੀ, ਵਾਹ।
ਉਹ ਪੇ ਜਿਹੜੀ ਆ, ਉਹ ਜੇ ਘੱਟੋ ਘੱਟ ਪੇ ਨਾਲ ਵੀ ਗੁਣਾ ਕਰੀ ਜਾਂ ਜਿੰਨੀ ਕੁ ਜੇ ਆਪਾਂ 30 ਡਾਲਰ ਵੀ ਮੰਨ ਲਓ ਇੱਕ ਨੂੰ ਤੁਸੀਂ ਦਿੰਦੇ ਆ ਘੱਟੋ ਘੱਟ, ਇੰਨੇ ਕੁ ਤਾਂ ਹੋਣਗੇ ਹੀ, ਤਾਂ ਉਹਦੇ ਨਾਲ 900, 1000 ਡਾਲਰ ਉਹਨਾਂ ਦਾ ਹਰ ਮਹੀਨੇ ਨੁਕਸਾਨ ਹੋ ਰਿਹਾ ਸੀ। ਕੈਨੇਡਾ ਦੇ ਵਰਕਰਾਂ ਨੂੰ, ਜਿਹੜੇ ਅਨਪੇਡ ਰੱਖੇ ਜਾਂਦੇ ਵਰਕਰ ਆ, ਉਹਨਾਂ ਦੇ ਹੱਕ ਦੇ ਵਿੱਚ ਇਹ ਫੈਸਲਾ ਹੋਇਆ।
ਹੋਇਆ ਜੀ।
ਔਰ ਇਹਦੇ ਬਾਰੇ ਡਿਟੇਲ ਅਜੇ ਨਹੀਂ ਆਈਆਂ, ਪਰ ਲੱਗਦਾ ਇਹੀ ਜਿਵੇਂ ਮਤਲਬ ਉਹਨਾਂ ਨੇ ਵਰਕਰਾਂ ਦੀ ਯੂਨੀਅਨ ਨੇ ਕਿਹਾ ਹੈਗਾ ਵੀ ਸਾਡੀ ਇਹ ਮੰਗ ਮੰਨ ਲਈ ਗਈ ਹੈ, ਡਿਟੇਲ ਅਜੇ ਆਉਣੀ ਹੈ ਔਰ ਨਾਲ ਦੀ ਨਾਲ ਇਹਨੂੰ ਰੈਟੀਫਾਈ ਵੀ ਕੀਤਾ ਜਾਣਾ ਅਜੇ, ਕਿਉਂਕਿ ਇਹ ਹੈਗਾ ਵੀ ਜਦੋਂ ਕੋਈ ਐਗਰੀਮੈਂਟ ਹੁੰਦਾ, ਉਹਨੂੰ ਟੈਂਟੇਟਿਵ ਐਗਰੀਮੈਂਟ ਕਿਹਾ ਜਾਂਦਾ। ਜਦੋਂ ਉਹ ਵਰਕਰਾਂ ਦੇ ਮੈਂਬਰਸ ਤੋਂ ਉਹਦੀ ਵੋਟਿੰਗ ਕਰਵਾਈ ਜਾਂਦੀ, ਜੇ ਉਹ 50% ਤੋਂ ਵੱਧ ਵੋਟਿੰਗ ਉਹਨਾਂ ਨੂੰ ਪਾਸ ਕਰਦੇ ਆ, ਫਿਰ ਇਹ ਫੈਸਲਾ ਜਿਹੜਾ ਕੰਟਰੈਕਟ ਆ, ਐਗਰੀਮੈਂਟ ਆ, ਉਹ ਲਾਗੂ ਹੁੰਦਾ। ਉਹਨਾਂ